ਚਾਈਨਾ ਨੇ ਅੱਜ ਕਿਹਾ ਵੀ ਜਿਹੜਾ ਅਮਰੀਕਾ 'ਚ ਜਾਂ ਟਰੰਪ ਐਡਮਿਨਿਸਟ੍ਰੇਸ਼ਨ ਗੱਲਬਾਤ ਕਰ ਰਿਹਾ ਵੀ ਸਾਡੀ ਗੱਲਬਾਤ ਚੱਲ ਰਹੀ ਆ ਟੈਰਿਫ ਤੇ, ਉਹ ਕਹਿੰਦੇ ਸਾਰੀਆਂ ਝੂਠੀਆਂ ਤੇ ਬੇਸਲੈਸ ਰਿਪੋਰਟਸ ਹੈਗੀਆਂ ਆ। ਜੇ ਅਮਰੀਕਾ ਵਾਲਿਆਂ ਨੇ ਸਾਡੇ ਨਾਲ ਗੱਲਬਾਤ ਕਰਨੀ ਆ, ਇਹ ਚਾਈਨਾ ਵਾਲੇ ਕਹਿ ਰਹੇ ਆ, ਪਹਿਲਾਂ ਜਿਹੜੇ ਟੈਰਿਫ ਲਾਏ ਉਹ ਸਾਰੇ ਘਟਾਏ ਜਾਣ, ਉਸ ਤੋਂ ਬਾਅਦ ਜਿਹੜੀ ਆ ਗੱਲਬਾਤ ਹੋਊਗੀ। ਇਹਨੂੰ ਦੇਖ ਕੇ ਅੱਜ ਜਿਹੜੀ ਸਟਾਕ ਮਾਰਕੀਟ ਉਹ ਸਟਾਲ ਰਹੀ ਆ ਆਲਮੋਸਟ, ਉਹਦੇ ਤੇ ਕੋਈ ਬਾਹਲੀ ਐਕਟੀਵਿਟੀ ਨਹੀਂ ਹੈਗੀ। ਬਹੁਤ ਸਾਰੀਆਂ ਜੋ ਕੰਪਨੀਆਂ ਹੈਗੀਆਂ ਆ, ਉਹ ਜੋ ਕੁਝ ਚੱਲ ਰਿਹਾ ਆ, ਖਾਸ ਕਰਕੇ ਪੈਪਸੀਕੋ, ਮਰਕ, ਇਹਨਾਂ ਨੇ ਕਿਹਾ ਆ ਵੀ ਸਾਡੀ ਅਰਨਿੰਗਸ ਬਹੁਤ ਜ਼ਿਆਦਾ ਜਿਹੜੀਆਂ ਘੱਟ ਹੋਣਗੀਆਂ। ਅਮਰੀਕਨ ਏਅਰਲਾਈਨ ਨੇ ਵੀ ਇਹੀ ਫੋਰਕਾਸਟ ਕੀਤਾ ਆ। ਡਾਲਰ ਜਿਹੜਾ ਆ ਉਹ ਬਹੁਤ ਸਾਰੀਆਂ ਜਿਹੜੀਆਂ ਮੇਜਰ ਕਰੰਸੀਜ਼ ਆ ਉਹਨਾਂ ਦੇ ਅਗੇਂਸਟ ਵੀਕ ਹੋਇਆ ਹੈਗਾ ਆ, ਯੂਰੋ, ਬ੍ਰਿਟਿਸ਼ ਪਾਉਂਡ ਜਾਂ ਜੈਪਨੀਜ਼ ਯੈਨ। ਇਸੇ ਤਰ੍ਹਾਂ ਜਿਹੜਾ ਦਸ ਈਅਰ ਟ੍ਰੈਜਰੀ ਬੌਂਡ ਆ, ਉਹਦੀ ਵੀ ਜਿਹੜੀ ਕੀਮਤ ਡਿੱਗ ਪਈ ਹੈਗੀ ਆ ਚਾਰ ਪੁਆਇੰਟ ਤਿੰਨ ਦੋ ਪਰਸੈਂਟ ਤੇ। ਜਿਹੜੇ ਆਇਲ ਦੇ ਫਿਊਚਰਸ ਆ ਉਹ ਥੋੜੇ ਜਿਹਾ ਰਿਕਵਰ ਕੀਤੇ ਆ, ਸਤਾਹਠ ਡਾਲਰ ਦੇ ਕਰੀਬ ਪਰ ਬੈਰਲ ਆ ਇਸ ਟਾਈਮ। ਸਟਾਕਸ ਏਸ਼ੀਆ ਤੇ ਯੂਰਪ ਦੇ ਵਿੱਚ ਮਿਕਸ ਆ। ਸੋ ਟੈਰਿਫ ਨੂੰ ਲੈ ਕੇ ਜਿਹੜੀ ਸਿਚੁਏਸ਼ਨ ਆ ਉਹ ਪੂਰੇ ਵਰਲਡ ਦੇ ਵਿੱਚ ਉਹ ਵੀ ਬੜੀ ਜਿਹੜੀ ਆ ਖਤਰਨਾਕ ਬਣੀ ਹੋਈ ਹੈਗੀ ਆ।
ਜੀ।